ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਚੈਨਲ Cooking of punjab ਤੇ ਸਵਾਗਤ ਆ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਤੁਹਾਡੇ ਨਾਲ ਬਾਜ਼ਾਰ ਨਾਲੋਂ ਕਿਤੇ ਵਧੀਆ ਘਰ ਵਿੱਚ ਗੋਲ ਗੱਪੇ ਅਤੇ ਖੱਟੇ ਮਿੱਠੇ ਤਿੱਖੇ ਪਾਣੀ ਦੀ ਰੈਸਪੀ ਬਣਾ ਕੇ ਸ਼ੇਅਰ ਕਰਾਂਗੇ। ਗੋਲ ਗੱਪੇ ਹਰੇਕ ਨੂੰ ਬਹੁਤ ਹੀ ਪਸੰਦ ਹੁੰਦੇ ਨੇ ਖਾਣ ਨੂੰ, ਵੱਡਿਆਂ ਤੇ ਛੋਟਿਆਂ ਨੂੰ। ਤੇ ਘਰ ਵਿੱਚ ਸਾਫ਼ ਸੁਥਰੇ ਤਰੀਕੇ ਨਾਲ ਗੋਲ ਗੱਪੇ ਬਣਾ ਕੇ ਤਿਆਰ ਕਰਾਂਗੇ ਪਰਫੈਕਟ ਨਾਪ ਨਾਲ। ਇੱਧਰ ਗੋਲ ਗੱਪੇ ਬਣਾਉਣ ਵਾਸਤੇ ਮੈਂ ਇੱਕ ਕੌਲੀ ਵਿੱਚ ਆਟਾ ਲੈ ਲਿਆ ਸੀ ਤੇ ਦੂਸਰੀ ਕੌਲੀ ਵਿੱਚ ਮੈਂ ਸੂਜੀ ਲੈ ਲਈ ਸੀ। ਤੁਸੀਂ ਸੂਜੀ ਦੇ ਗੋਲ ਗੱਪੇ ਬਣਾ ਸਕਦੇ ਹੋ। ਮੈਂ ਆਟੇ ਤੇ ਸੂਜੀ ਦੇ ਗੋਲ ਗੱਪੇ ਬਣਾ ਰਹੀ ਹਾਂ। ਮੈਂ ਜਿਹੜੀ ਕੌਲੀ ਨਾਲ ਆਟਾ ਨਾਪਿਆ, ਉਸੇ ਨਾਲ ਮੈਂ ਸੂਜੀ ਲਈ। ਅੱਧੀ ਕੌਲੀ ਮੈਂ ਆਟੇ ਦੀ ਲਈ ਹੈ ਤੇ ਅੱਧੀ ਕੌਲੀ ਮੈਂ ਮੋਟੀ ਸੂਜੀ ਲਈ ਹੈ। ਤੁਸੀਂ ਬਰੀਕ ਸੂਜੀ ਵੀ ਲੈ ਸਕਦੇ ਹੋ। ਹੁਣ ਮੈਂ ਆਟੇ ਤੇ ਸੂਜੀ ਨੂੰ ਇੱਕ ਖੁੱਲ੍ਹੀ ਥਾਲੀ ਵਿੱਚ ਪਾ ਲਿਆ। ਤੁਸੀਂ ਕਿਸੇ ਵੀ ਖੁੱਲ੍ਹੇ ਬਰਤਨ ਵਿੱਚ ਇਸ ਨੂੰ ਪਾ ਸਕਦੇ ਹੋ। ਹੁਣ ਮੈਂ ਸੇਮ ਕੌਲੀ ਨਾਲ ਪਾਣੀ ਲਿਆ। ਪਾਣੀ ਇਸ ਵਿੱਚ ਥੋੜ੍ਹਾ ਥੋੜ੍ਹਾ ਪਾਵਾਂਗੇ, ਜ਼ਿਆਦਾ ਪਾਣੀ ਨਹੀਂ ਪਾਉਣਾ ਤੇ ਇਸ ਦਾ ਇੱਕ ਟਾਈਟ ਆਟਾ ਗੁੰਨ ਕੇ ਤਿਆਰ ਕਰਨਾ ਹੈ। ਆਟਾ ਸੌਫਟ ਨਹੀਂ ਹੋਣਾ ਚਾਹੀਦਾ। ਜੇਕਰ ਆਟਾ ਸੌਫਟ ਹੋਏਗਾ ਤੇ ਗੋਲ ਗੱਪੇ ਆਪਣੇ ਪੂੜੀ ਦੀ ਤਰ੍ਹਾਂ ਸੌਫਟ ਬਣ ਜਾਣਗੇ। ਥੋੜ੍ਹਾ ਥੋੜ੍ਹਾ ਕਰਕੇ ਇਸ ਵਿੱਚ ਪਾਣੀ ਪਾਉਂਦੇ ਜਾਵਾਂਗੇ ਤੇ ਆਟਾ ਡ ਗੁੰਨ ਕੇ ਤਿਆਰ ਕਰਾਂਗੇ। ਹੁਣ ਮੈਂ ਆਟੇ ਨੂੰ ਗੁੰਨ ਕੇ ਤਿਆਰ ਕਰ ਲਿਆ ਸੀ। ਆਟਾ ਆਪਣਾ ਪੂਰਾ ਟਾਈਟ ਆ। ਇਸ ਨੂੰ ਮੈਂ ਦੋ ਤਿੰਨ ਮਿੰਟ ਹੱਥ ਨਾਲ ਮਸਲ ਲਵਾਂਗੀ ਤਾਂ ਜੋ ਇਹ ਨਰਮ ਹੋ ਜਾਵੇ, ਇਸ ਵਿੱਚ ਕੋਈ ਵੀ ਕਰੈਕ ਨਾ ਹੋਵੇ। ਮੈਂ ਇੱਕ ਕੌਲੀ ਪਾਣੀ ਦੀ ਲਈ ਸੀ। ਪਾਣੀ ਸਿਰਫ ਇਸ ਵਿੱਚੋਂ ਕੌਲੀ ਦਾ ਚੌਥਾ ਹਿੱਸਾ ਹੀ ਲੱਗਿਆ। ਹੁਣ ਮੈਂ ਆਟੇ ਨੂੰ ਚੰਗੀ ਤਰ੍ਹਾਂ ਦੋ ਤਿੰਨ ਮਿੰਟ ਮਸਲ ਕੇ ਗਿੱਲੇ ਕੱਪੜੇ ਨਾਲ ਢੱਕ ਕੇ ਰੱਖ ਦੇਵਾਂਗੀ ਦਸ ਮਿੰਟ ਲਈ ਰੈਸਟ ਦੇ। ਹੁਣ ਉਨੀ ਦੇਰ ਨੂੰ ਗੋਲ ਗੱਪਿਆਂ ਵਾਸਤੇ ਪਾਣੀ ਬਣਾ ਕੇ ਤਿਆਰ ਕਰਾਂਗੇ। ਇੱਧਰ ਪਾਣੀ ਬਣਾਉਣ ਵਾਸਤੇ, ਤਿੱਖਾ ਪਾਣੀ ਬਣਾਉਣ ਵਾਸਤੇ ਮੈਂ ਤਿੰਨ ਹਰੀਆਂ ਮਿਰਚਾਂ ਲੈ ਲਈਆਂ, ਅੱਧੀ ਗੁੱਛੀ ਮੈਂ ਫਰੈਸ਼ ਪੁਦੀਨਾ ਲੈ ਲਿਆ ਤੇ ਅੱਧੀ ਗੁੱਛੀ ਮੈਂ ਫਰੈਸ਼ ਧਨੀਆ ਲੈ ਲਿਆ। ਜੇਕਰ ਤੁਹਾਡੇ ਕੋਲ ਅਦਰਕ ਹੈਗਾ, ਤੁਸੀਂ ਉਹ ਵੀ ਜ਼ਰੂਰ ਐਡ ਕਰਿਓ। ਹੁਣ ਮੈਂ ਮਿਕਸੀ ਜਾਰ ਵਿੱਚ ਹਰੀ ਮਿਰਚ ਤੇ ਧਨੀਆ ਤੇ ਪੁਦੀਨੇ ਨੂੰ ਪਾ ਲਿਆ। ਹੁਣ ਇਸ ਵਿੱਚ ਇੱਕ ਚਮਚ ਚਾਟ ਮਸਾਲੇ ਦਾ ਪਾਵਾਂਗੇ, ਅੱਧਾ ਚਮਚ ਇਸ ਵਿੱਚ ਸਫੇਦ ਨਮਕ ਦਾ ਪਾਵਾਂਗੇ, ਅੱਧਾ ਚਮਚ ਇਸ ਵਿੱਚ ਕਾਲੇ ਨਮਕ ਦਾ, ਇੱਕ ਚਮਚ ਇਸ ਵਿੱਚ ਭੁੰਨਿਆ ਹੋਇਆ ਜੀਰੇ ਪਾਊਡਰ ਦਾ ਪਾਵਾਂਗੇ। ਤੁਸੀਂ ਇਸ ਵਿੱਚ ਲੂਣ ਮਿਰਚ ਆਪਣੇ ਹਿਸਾਬ ਨਾਲ ਵੱਧ ਘੱਟ ਪਾ ਸਕਦੇ ਹੋ। ਥੋੜ੍ਹਾ ਜਿਹਾ ਪਾਣੀ ਪਾ ਕੇ ਢੱਕਣ ਬੰਦ ਕਰਕੇ ਇਸ ਨੂੰ ਬਰੀਕ ਪੀ ਪੀਸ ਲਵਾਂਗੇ। ਹੁਣ ਮੈਂ ਪੁਦੀਨੇ ਨੂੰ ਚੰਗੀ ਤਰ੍ਹਾਂ ਪੀਸ ਲਿਆ ਸੀ। ਇੱਧਰ ਆਪਣਾ ਪੁਦੀਨਾ ਬਹੁਤ ਹੀ ਵਧੀਆ ਪੀਸ ਕੇ ਤਿਆਰ ਹੋਇਆ। ਤੁਸੀਂ ਇਸ ਨੂੰ ਕਿਸੇ ਵੀ ਸਨੈਕਸ ਨਾਲ ਖਾ ਵੀ ਸਕਦੇ ਹੋ ਇਸ ਸੌਸ ਨੂੰ। ਹੁਣ ਇੱਧਰ ਆਪਣੀ ਚਟਨੀ ਧਨੀਆ ਪੁਦੀਨੇ ਦੀ ਬਣ ਕੇ ਤਿਆਰ ਹੈ। ਹੁਣ ਮੈਂ ਇਸ ਨੂੰ ਛਾਣ ਲਵਾਂਗੀ। ਇੱਧਰ ਮੈਂ ਇੱਕ ਬਾਉਲ ਲੈ ਲਿਆ ਤੇ ਇੱਕ ਛਣਨੀ ਲੈ ਲਈ। ਹੁਣ ਮੈਂ ਇਸ ਵਿੱਚ ਧਨੀਆ ਪੁਦੀਨੇ ਦੀ ਚਟਨੀ ਨੂੰ ਛਾਣ ਕੇ ਤਿਆਰ ਕਰਾਂਗੀ। ਤੁਸੀਂ ਬਗੈਰ ਛਾਣੇ ਵੀ ਇਸ ਨੂੰ ਬਣਾ ਸਕਦੇ ਹੋ, ਪਰ ਜੇਕਰ ਛਾਣਦੇ ਨਹੀਂ ਤਾਂ ਫਿਰ ਕਈ ਵਾਰ ਪੁਦੀਨੇ ਦਾ ਕਣ ਕੋਈ ਮੂੰਹ ਵਿੱਚ ਆ ਜਾਂਦਾ, ਜਿਹੜਾ ਕਿ ਵਧੀਆ ਨਹੀਂ ਲੱਗਦਾ। ਹੁਣ ਮੈਂ ਸਾਰੇ ਪੁਦੀਨੇ ਦੀ ਤੇ ਚਟਨੀ ਨੂੰ ਛੰਨੀ ਵਿੱਚ ਪਾ ਕੇ ਇਸ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਚੰਗੀ ਤਰ੍ਹਾਂ ਇਸ ਨੂੰ ਛਾਣ ਲਵਾਂਗੀ, ਤਾਂ ਜੋ ਚੰਗੀ ਤਰ੍ਹਾਂ ਸਮੂਥ ਜਿਹਾ ਪੇਸਟ ਆਪਣਾ ਨੀਚੇ ਨਿਕਲ ਜਾਵੇ ਅਤੇ ਜਿਹੜੇ ਰੇਸ਼ੇ ਨੇ ਉਹ ਛਾਣਨੀ ਵਿੱਚ ਰਹਿ ਜਾਣ। ਚੰਗੀ ਤਰ੍ਹਾਂ ਇਸ ਨੂੰ ਘੁੱਟ-ਘੁੱਟ ਕੇ ਚਮਚ ਨਾਲ ਸਾਰਾ ਪੁਦੀਨੇ ਅਤੇ ਧਨੀਏ ਦਾ ਰਸ ਕੱਢ ਲਵਾਂਗੇ। ਹੁਣ ਮੈਂ ਚੰਗੀ ਤਰ੍ਹਾਂ ਪੁਦੀਨਾ ਨੂੰ ਛਾਣ ਲਿਆ ਸੀ। ਇਸ ਵਿੱਚ ਜਿਹੜਾ ਹੈ ਬਚਿਆ ਹੈ ਮਟੀਰੀਅਲ ਹੈ, ਤੁਸੀਂ ਇਸ ਨੂੰ ਕਿਸੇ ਰਾਇਤੇ ਵਿੱਚ ਵੀ ਵਰਤ ਸਕਦੇ ਹੋ ਜਾਂ ਸੁੱਟ ਸਕਦੇ ਹੋ। ਇੱਧਰ ਆਪਣਾ ਪੁਦੀਨੇ ਅਤੇ ਧਨੀਏ ਵਾਲਾ ਤਿੱਖਾ ਪਾਣੀ ਵੀ ਤਿਆਰ ਹੈ। ਹੁਣ ਇਸ ਵਿੱਚ ਮੈਂ ਥੋੜ੍ਹੀ ਜਿਹੀ ਬਰਫ਼ ਪਾ ਦੇਵਾਂਗੀ ਪਾਣੀ ਨੂੰ ਚੰਗੀ ਤਰ੍ਹਾਂ ਠੰਡਾ ਕਰਨ ਲਈ। ਹੁਣ ਇਸ ਵਿੱਚ ਮੈਂ ਇੱਕ ਗਲਾਸ ਭਰ ਕੇ ਪਾਣੀ ਦਾ ਹੋਰ ਪਾਵਾਂਗੀ। ਤੁਸੀਂ ਜਿੰਨਾ ਪਾਣੀ ਬਣਾਉਣਾ ਉਸ ਦੇ ਹਿਸਾਬ ਨਾਲ ਪਾਣੀ ਐਡ ਕਰ ਸਕਦੇ ਹੋ। ਮੈਂ ਇਸ ਵਿੱਚ ਇੱਕ ਗਲਾਸ ਭਰ ਕੇ ਪਾਣੀ ਦਾ ਪਾ ਦਿੱਤਾ। ਮੈਂ ਪਾਣੀ ਨੂੰ ਥੋੜ੍ਹਾ ਜਿਹਾ ਚੈੱਕ ਕਰ ਲਵਾਂਗੀ ਲੂਣ ਮਿਰਚ ਨੂੰ ਇਸ ਦੇ ਨੂੰ। ਹੁਣ ਇੱਧਰ ਦੂਸਰੇ ਪਾਸੇ ਮੈਂ ਮਿੱਠਾ ਪਾਣੀ ਬਣਾਉਣ ਲਈ ਇੱਧਰ ਗੁੜ ਅਤੇ ਇਮਲੀ ਨੂੰ ਭਿਉਂ ਕੇ ਰੱਖਿਆ ਸੀ। ਮੈਂ ਥੋੜ੍ਹੀ ਥੋੜ੍ਹੀ ਇਮਲੀ ਅਤੇ ਗੁੜ ਨੂੰ ਭਿਉਂ ਕੇ ਰੱਖ ਦਿੱਤਾ ਸੀ। ਤਕਰੀਬਨ ਚਾਰ ਪੰਜ ਚਮਚ ਮੈਂ ਗੁੜ ਦੇ ਲਏ ਸੀ, ਚਾਰ ਪੰਜ ਚਮਚ ਮੈਂ ਇਮਲੀ ਦੇ ਲਏ ਸੀ। ਇਮਲੀ ਮੈਂ ਗਿਟਕਾਂ ਵਾਲੀ ਲਈ ਆ, ਤੁਸੀਂ ਦੂਸਰੀ ਇਮਲੀ ਵੀ ਲੈ ਸਕਦੇ ਹੋ। ਹੁਣ ਚੰਗੀ ਤਰ੍ਹਾਂ ਇਸ ਨੂੰ ਮੈਂ ਹੱਥ ਨਾਲ ਮਸਲ ਲਿਆ ਤਾਂ ਜੋ ਸਾਰਾ ਇਮਲੀ ਦਾ ਪਲਪ ਨਿਕਲ ਜਾਵੇ। ਹੁਣ ਮੈਂ ਸੇਮ ਉਹੀ ਛਣਨੀ ਲੈ ਲਈ ਸੀ, ਨੀਚੇ ਮੈਂ ਇਸ ਦੇ ਇੱਕ ਬੋਲ ਰੱਖ ਲਿਆ। ਹੁਣ ਇਮਲੀ ਅਤੇ ਗੁੜ ਵਾਲੇ ਪਾਣੀ ਨੂੰ ਵੀ ਛਾਣ ਲਵਾਂਗੇ, ਤਾਂ ਜੋ ਗੁੜ ਵਿੱਚ ਨੀਚੇ ਥੋੜ੍ਹਾ ਜਿਹਾ ਕਚਰਾ ਹੁੰਦਾ, ਇਸ ਲਈ ਇਸ ਨੂੰ ਛਾਣਨਾ ਹੀ ਪੈਂਦਾ ਹੈ। ਹੁਣ ਮੈਂ ਚੰਗੀ ਤਰ੍ਹਾਂ ਇਸ ਨੂੰ ਛਾਣ ਲਿਆ। ਜਿਹੜਾ ਇਸ ਵਿੱਚ ਪਲਪ ਬਚਿਆ, ਇਸ ਵਿੱਚ ਮੈਂ ਅੱਧਾ ਕੁ ਗਲਾਸ ਪਾਣੀ ਦਾ ਹੋਰ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਮਸਲ ਕੇ ਫਿਰ ਤੋਂ ਦੁਬਾਰਾ ਤੋਂ ਛਾਣ ਲਵਾਂਗੀ, ਤਾਂ ਜੋ ਸਾਰਾ ਇਮਲੀ ਅਤੇ ਗੁੜ ਦਾ ਟੇਸਟ ਇਸ ਵਿੱਚ ਆ ਜਾਵੇ। ਹੁਣ ਮੈਂ ਚੰਗੀ ਤਰ੍ਹਾਂ ਇਸ ਨੂੰ ਛਾਣ ਕੇ ਤਿਆਰ ਕਰ ਲਿਆ ਸੀ। ਇੱਧਰ ਆਪਣਾ ਇਮਲੀ ਅਤੇ ਗੁੜ ਵਾਲਾ ਪਾਣੀ ਵੀ ਬਣ ਕੇ ਤਿਆਰ ਹੈ। ਹੁਣ ਇਸ ਵਿੱਚ ਮੈਂ ਥੋੜ੍ਹੇ ਜਿਹੇ ਮਸਾਲੇ ਐਡ ਕਰ ਦੇਵਾਂਗੇ। ਅੱਧਾ ਚਮਚ ਇਸ ਵਿੱਚ ਸਫੇਦ ਨਮਕ ਦਾ ਪਾਵਾਂਗੇ, ਅੱਧਾ ਚਮਚ ਇਸ ਵਿੱਚ ਲਾਲ ਮਿਰਚ ਪਾਊਡਰ ਦਾ ਪਾਵਾਂਗੇ, ਇੱਕ ਚਮਚ ਇਸ ਵਿੱਚ ਜੀਰਾ ਪਾਊਡਰ ਦਾ ਪਾਵਾਂਗੇ, ਭੁੰਨੇ ਹੋਏ ਜੀਰੇ ਦਾ, ਅੱਧਾ ਚਮਚ ਇਸ ਵਿੱਚ ਮੈਂ ਚਾਟ ਮਸਾਲੇ ਦਾ ਪਾ ਦਿੱਤਾ, ਥੋੜ੍ਹਾ ਜਿਹਾ ਇਸ ਵਿੱਚ ਸਫੇਦ ਨਮਕ ਪਾ ਦੇਵਾਂਗੇ। ਮਸਾਲੇ ਪਾ ਕੇ ਚੰਗੀ ਤਰ੍ਹਾਂ ਇਸ ਨੂੰ ਮਿਲਾ ਦੇਵਾਂਗੇ। ਹੁਣ ਇਸ ਵਿੱਚ ਲੋੜ ਅਨੁਸਾਰ ਪਾਣੀ ਪਾਵਾਂਗੇ। ਪਾਣੀ ਇਸ ਵਿੱਚ ਮੈਂ ਇੱਕ ਗਲਾਸ ਭਰ ਕੇ ਠੰਡੇ ਪਾਣੀ ਦਾ ਲੈ ਰਹੀ ਹਾਂ। ਤੁਸੀਂ ਜਿੰਨਾ ਪਾਣੀ ਬਣਾਉ ਬਣਾਉਣਾ ਉਸ ਦੇ ਵਾਸਤੇ ਉਨਾ ਪਾਣੀ ਇਸ ਵਿੱਚ ਪਾ ਸਕਦੇ ਹੋ। ਹੁਣ ਪਾਣੀ ਪਾ ਕੇ ਚੰਗੀ ਤਰ੍ਹਾਂ ਮਿਲਾ ਦੇਵਾਂਗੇ। ਇੱਧਰ ਆਪਣਾ ਖੱਟਾ ਮਿੱਠਾ ਪਾਣੀ ਵੀ ਬਣ ਕੇ ਤਿਆਰ ਹੈ। ਹੁਣ ਇੱਧਰ ਮੈਂ ਗੈਸ 'ਤੇ ਕੜਾਹੀ ਰੱਖ ਦਿੱਤੀ ਸੀ। ਇਸ ਵਿੱਚ ਮੈਂ ਰਿਫਾਇੰਡ ਆਇਲ ਪਾ ਕੇ ਰੱਖ ਦਿੱਤਾ ਸੀ ਗਰਮ ਹੋਣ ਲਈ। ਇਸ ਨੂੰ ਚੰਗੀ ਤਰ੍ਹਾਂ ਮੀਡੀਅਮ ਤੋਂ ਹਾਈ ਫਲੇਮ 'ਤੇ ਗਰਮ ਕਰ ਲਵਾਂਗੇ। ਤੁਸੀਂ ਸਰ੍ਹੋਂ ਦੇ ਤੇਲ ਵਿੱਚ ਵੀ ਫਰਾਈ ਕਰ ਸਕਦੇ ਹੋ ਗੋਲ ਗੱਪਿਆਂ ਨੂੰ। ਇੱਧਰ ਆਪਣੇ ਗੋਲ ਗੱਪਿਆਂ ਵਾਲੇ ਆਟੇ ਨੂੰ ਵੀ ਰੱਖੇ ਨੂੰ ਪੰਦਰਾਂ ਤੋਂ ਵੀਹ ਮਿੰਟ ਹੋ ਗਏ ਸੀ। ਹੁਣ ਪੌਣਾ ਚੱਕ ਕੇ ਇਸ ਨੂੰ ਚੈੱਕ ਕਰ ਲਵਾਂਗੇ। ਇੱਧਰ ਆਪਣਾ ਆਟਾ ਵੀ ਚੰਗੀ ਤਰ੍ਹਾਂ ਸੈੱਟ ਹੋ ਗਿਆ। ਹੁਣ ਦੋ ਤਿੰਨ ਮਿੰਟ ਇਸ ਨੂੰ ਮੈਂ ਹਥੇਲੀ ਨਾਲ ਚੰਗੀ ਤਰ੍ਹਾਂ ਮਲ ਲਵਾਂਗੇ। ਇਸ ਤਰ੍ਹਾਂ ਜਦ ਗੋਲ ਗੱਪਿਆਂ ਵਾਲੇ ਆਟੇ ਨੂੰ ਮਲਦੇ ਹਾਂ ਤਾਂ ਗੋਲ ਗੱਪੇ ਆਪਣੇ ਬਹੁਤ ਹੀ ਵਧੀਆ ਫੁੱਲ ਕੇ ਆਉਂਦੇ ਹਨ। ਹੁਣ ਮੈਂ ਆਟੇ ਨੂੰ ਚੰਗੀ ਤਰ੍ਹਾਂ ਮਲ ਲਿਆ ਸੀ, ਆਟਾ ਆਪਣਾ ਬਹੁਤ ਹੀ ਵਧੀਆ ਸਮੂਥ ਹੋ ਗਿਆ। ਹੁਣ ਇਸ ਵਿੱਚੋਂ ਮੈਂ ਪੇੜੇ ਕੱਢ ਲਵਾਂਗੇ। ਇਸ ਦੇ ਮੈਂ ਤਿੰਨ ਹਿੱਸੇ ਕਰਾਂਗੀ।
ਜਿੱਡੇ ਜਿੱਡੇ ਕੁ ਹਿੱਸੇ ਹੋਣਗੇ ਉਸ ਦੇ ਹਿਸਾਬ ਨਾਲ ਕਰਕੇ ਬਾਕੀ ਆਟੇ ਨੂੰ ਢੱਕ ਕੇ ਗਿੱਲੇ ਪੌਣੇ ਨਾਲ ਰੱਖ ਦੇਵਾਂਗੇ ਅਤੇ ਇਸ ਆਟੇ ਨੂੰ ਮੈਂ ਚੰਗੀ ਤਰ੍ਹਾਂ ਥੋੜ੍ਹਾ ਜਿਹਾ ਹੱਥ ਨਾਲ ਵਧਾ ਲਵਾਂਗੀ। ਇੱਧਰ ਮੈਂ ਇੱਕ ਸੂਤੀ ਪੌਣਾ ਲੈ ਲਿਆ ਸੀ, ਇਸ ਨੂੰ ਮੈਂ ਥੋੜ੍ਹਾ ਜਿਹਾ ਗਿੱਲਾ ਕਰਕੇ ਸਲਫ 'ਤੇ ਹੀ ਵਿਛਾ ਲਿਆ। ਇੱਧਰ ਜਿਹੜਾ ਮੈਂ ਆਟਾ ਲਿਆ ਸੀ, ਉਸ ਨੂੰ ਥੋੜ੍ਹਾ ਜਿਹਾ ਹੱਥ ਨਾਲ ਰੋਲ ਕਰਕੇ ਥੋੜ੍ਹਾ ਜਿਹਾ ਲੰਬਾ ਜਿਹਾ ਕਰ ਲਵਾਂਗੇ। ਹੁਣ ਇਸ ਵਿੱਚੋਂ ਅੰਗੂਠੇ ਦੇ ਨਾਪ ਦੇ ਛੋਟੇ ਛੋਟੇ ਪੇੜੇ ਲੈ ਲਵਾਂਗੇ। ਇੱਕ ਇੱਕ ਇੰਚ ਦੇ ਇਸ ਵਿੱਚੋਂ ਪੇੜੇ ਲਵਾਂਗੇ। ਤੁਸੀਂ ਗੋਲ ਗੱਪੇ ਜਿੱਡੇ ਵੱਡੇ ਬਣਾਉਣੇ ਆ, ਉਸ ਦੇ ਹਿਸਾਬ ਨਾਲ ਪੇੜਾ ਲੈ ਸਕਦੇ ਹੋ। ਗੋਲ ਗੱਪੇ ਥੋੜ੍ਹੇ ਜਿਹੇ ਮੈਂ ਇਸ ਵਿੱਚੋਂ ਪੇੜੇ ਛੋਟੇ ਛੋਟੇ ਲੈ ਕੇ ਚੰਗੀ ਤਰ੍ਹਾਂ ਇਸ ਨੂੰ ਕੱਟ ਲਵਾਂਗੇ। ਤੁਸੀਂ ਇਸ ਨੂੰ ਸ ਸੌਖੇ ਤਰੀਕੇ ਨਾਲ ਵੀ ਬਣਾ ਸਕਦੇ ਹੋ। ਹੁਣ ਮੈਂ ਸਾਰੇ ਪੇੜਿਆਂ ਨੂੰ ਸਮੂਥ ਜਿਹਾ ਕਰ ਲਿਆ ਸੀ। ਇਸ ਵਿੱਚ ਬਿਲਕੁਲ ਵੀ ਕਰੈਕ ਨਹੀਂ ਹੈਗਾ। ਜੇਕਰ ਕਰੈਕ ਹੋਵੇਗਾ ਤਾਂ ਗੋਲ ਗੱਪਾ ਆਪਣਾ ਫਟ ਜਾਵੇਗਾ ਤੇਲ ਵਿੱਚ ਜਾਂਦੇ ਸਾਰ। ਹੁਣ ਮੈਂ ਇਸ ਨੂੰ ਵੇਲ ਕੇ ਤਿਆਰ ਕਰਾਂਗੀ। ਇੱਧਰ ਮੈਂ ਸਲਫ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਿਆ ਸੀ। ਤੁਸੀਂ ਇਸ ਨੂੰ ਚੱਕਲੇ 'ਤੇ ਵੀ ਵੇਲ ਸਕਦੇ ਹੋ। ਹੁਣ ਮੈਂ ਵੇਲਣ ਨੂੰ ਵੀ ਚੰਗੀ ਤਰ੍ਹਾਂ ਸਾਫ਼ ਕਰਕੇ ਹੁਣ ਇਸ ਨੂੰ ਵੇਲ ਕੇ ਤਿਆਰ ਕਰਾਂਗੇ, ਕਿਉਂਕਿ ਆਟਾ ਬਹੁਤ ਜ਼ਿਆਦਾ ਟਾਈਟ ਹੈ, ਇਸ ਨੂੰ ਥੋੜ੍ਹਾ ਜਿਹਾ ਜ਼ੋਰ ਨਾਲ ਹੀ ਵੇਲਣਾ ਹੈ। ਗੋਲ ਗੱਪਾ ਆਪਣਾ ਵੇਲ ਕੇ ਤਿਆਰ ਹੈ, ਨਾ ਹੀ ਜ਼ਿਆਦਾ ਮੋਟਾ ਹੈ ਅਤੇ ਨਾ ਹੀ ਜ਼ਿਆਦਾ ਪਤਲਾ। ਇਸ ਨੂੰ ਮੈਂ ਪਤਲਾ ਹੀ ਵੇਲਿਆ ਹੈ। ਜਿੰਨਾ ਪਤਲਾ ਗੋਲ ਗੱਪਾ ਹੋਵੇਗਾ, ਉਨੇ ਹੀ ਕ੍ਰਿਸਪੀ ਬਣ ਕੇ ਤਿਆਰ ਹੋਵੇਗਾ। ਹੁਣ ਇਸ ਨੂੰ ਗਿੱਲੇ ਕੱਪੜੇ 'ਤੇ ਰੱਖਦੇ ਜਾਵਾਂਗੇ ਅਤੇ ਇਸ ਨੂੰ ਢੱਕ ਦੇਵਾਂਗੇ ਤਾਂ ਜੋ ਉੱਪਰੋਂ ਇਹ ਸੁੱਕੇ ਨਾ। ਹੁਣ ਮੈਂ ਗੋਲ ਗੱਪੇ ਅੱਧੇ ਵੇਲ ਲਏ ਸੀ। ਹੁਣ ਇਸ ਨੂੰ ਗਿੱਲੇ ਕੱਪੜੇ ਨਾਲ ਢੱਕ ਦੇਵਾਂਗੇ। ਕੱਪੜੇ ਨੂੰ ਮੈਂ ਨਿਚੋੜ ਕੇ ਗਿੱਲਾ ਕਰ ਲਿਆ ਸੀ ਤਾਂ ਜੋ ਉੱਪਰੋਂ ਇਹ ਸੁੱਕੇ ਨਾ। ਚੰਗੀ ਤਰ੍ਹਾਂ ਇਸ ਨੂੰ ਉੱਪਰੋਂ ਕਵਰ ਕਰਦੇ ਜਾਵਾਂਗੇ ਅਤੇ ਇਸੇ ਤਰ੍ਹਾਂ ਮੈਂ ਸਾਰੇ ਗੋਲ ਗੱਪੇ ਵੇਲ ਕੇ ਤਿਆਰ ਕਰ ਲਵਾਂਗੇ। ਇੱਕ ਮੈਂ ਤੁਹਾਡੇ ਨਾਲ ਦੂਜਾ ਤਰੀਕਾ ਸ਼ੇਅਰ ਕਰਦੀ। ਇੱਧਰ ਮੈਂ ਰੋਟੀ ਜਿੱਡਾ ਪੇੜਾ ਲੈ ਲਿਆ ਸੀ। ਹੁਣ ਇਸ ਨੂੰ ਵੀ ਰੋਟੀ ਵਾਂਗੂ ਚੰਗੀ ਤਰ੍ਹਾਂ ਵੇਲ ਲਵਾਂਗੇ। ਪਤਲਾ ਵੇਲਾਂਗੇ ਇਸ ਨੂੰ। ਜਿੰਨਾ ਪਤਲਾ ਵੇਲਾਂਗੇ, ਉਨੇ ਹੀ ਆਪਣੇ ਗੋਲ ਗੱਪੇ ਵਧੀਆ ਬਣਨਗੇ। ਹੁਣ ਮੈਂ ਰੋਟੀ ਵਾਂਗੂ ਇਸ ਨੂੰ ਵੇਲ ਲਿਆ ਸੀ, ਨਾ ਹੀ ਜ਼ਿਆਦਾ ਇਹ ਮੋਟੀ ਆ। ਹੁਣ ਮੈਂ ਇੱਕ ਇੱਧਰ ਇਸ ਢੱਕਣ ਲੈ ਲਿਆ ਸੀ ਇਸ ਤਰ੍ਹਾਂ ਦਾ। ਤੁਸੀਂ ਕੋਈ ਵੀ ਇਸ ਤਰ੍ਹਾਂ ਦਾ ਢੱਕਣ ਲੈ ਸਕਦੇ ਹੋ। ਹੁਣ ਇਸ ਨਾਲ ਗੋਲ ਗੱਪੇ ਬਣਾਵਾਂਗੇ। ਇਸ ਨਾਲ ਆਸਾਨੀ ਨਾਲ ਗੋਲ ਗੱਪੇ ਇੱਕ ਵਾਰ ਵਿੱਚ ਪੰਜ ਛੇ ਬਣ ਜਾਂਦੇ ਹਨ। ਤੁਸੀਂ ਆਪਣੇ ਜਿੱਡੀ ਰੋਟੀ ਵੇਲੀ ਹੋਵੇਗੀ, ਉਸ ਦੇ ਹਿਸਾਬ ਨਾਲ ਇਸ ਵਿੱਚੋਂ ਗੋਲ ਗੱਪੇ ਕੱਟ ਸਕਦੇ ਹੋ। ਚੰਗੀ ਤਰ੍ਹਾਂ ਇਸ ਨੂੰ ਦਬਾ ਕੇ, ਘੁਮਾ ਕੇ ਗੋਲ ਗੱਪੇ ਦਾ ਆਕਾਰ ਦੇ ਦੇਵਾਂਗੇ। ਹੁਣ ਮੈਂ ਇਸ ਵਿੱਚੋਂ ਸੱਤ ਗੋਲ ਗੱਪੇ ਬਣਾ ਲਏ ਸੀ। ਹੁਣ ਜਿਹੜਾ ਐਕਸਟਰਾ ਆਟਾ ਹੈ, ਉਸ ਨੂੰ ਹਟਾ ਕੇ ਦੁਬਾਰਾ ਤੋਂ ਇਸ 'ਤੇ ਗੋਲ ਗੱਪੇ ਬਣਾ ਕੇ ਤਿਆਰ ਕਰਾਂਗੇ। ਜੇਕਰ ਤੁਹਾਨੂੰ ਥੋੜ੍ਹੇ ਜਿਹੇ ਮੋਟੇ ਲੱਗਦੇ ਹਨ ਤਾਂ ਤੁਸੀਂ ਇਸ ਨੂੰ ਵੇਲਣ ਨਾਲ ਥੋੜ੍ਹਾ ਜਿਹਾ ਵੇਲ ਵੀ ਸਕਦੇ ਹੋ। ਹੁਣ ਮੈਂ ਇਸ ਦੀਆਂ ਸਾਈਡਾਂ ਨੂੰ ਥੋੜ੍ਹਾ ਜਿਹਾ ਸੈੱਟ ਕਰ ਲਵਾਂਗੇ। ਮੈਨੂੰ ਥੋੜ੍ਹੇ ਜਿਹੇ ਇਸ ਦੀ ਸਾਈਡ ਮੋਟੀ ਲੱਗ ਰਹੀ ਸੀ, ਥੋੜ੍ਹਾ ਜਿਹਾ ਇਸ ਉੱਪਰ ਮੈਂ ਵੇਲਣੇ ਨਾਲ ਇਹਨਾਂ ਨੂੰ ਪਤਲਾ ਕਰ ਲਵਾਂਗੇ। ਬਾਕੀ ਇਹ ਪਰਫੈਕਟ ਨੇ, ਨਾ ਹੀ ਜ਼ਿਆਦਾ ਵੱਡੇ ਨੇ ਅਤੇ ਨਾ ਹੀ ਜ਼ਿਆਦਾ ਛੋਟੇ। ਇੱਧਰ ਆਪਣਾ ਤੇਲ ਵੀ ਮੀਡੀਅਮ ਤੋਂ ਹਾਈ ਫਲੇਮ 'ਤੇ ਗਰਮ ਹੈ। ਹੁਣ ਇਸ ਵਿੱਚ ਮੈਂ ਗੋਲ ਗੱਪੇ ਨੂੰ ਫਰਾਈ ਕਰਾਂਗੇ। ਇੱਧਰ ਇਹਨਾਂ ਨੂੰ ਵੀ ਪਿਆਂ ਨੂੰ ਦਸ ਮਿੰਟ ਹੋ ਗਏ ਸੀ। ਸਾਰੇ ਗੋਲ ਗੱਪੇ ਮੈਂ ਬੇਲ ਕੇ ਇਸ ਵਿੱਚ ਰੱਖ ਲਏ ਸੀ। ਜਿਹੜਾ ਗੋਲ ਗੱਪਾ ਮੈਂ ਪਹਿਲਾਂ ਬੇਲਿਆ ਸੀ, ਪਹਿਲਾਂ ਉਸ ਨੂੰ ਚੱਕਾਂਗੇ। ਜਿਹੜੀ ਨੀਚਲੀ ਸਾਈਡ ਸੀ ਇਸ ਦੀ ਕੱਪੜੇ 'ਤੇ, ਉਸ ਨੂੰ ਪਹਿਲਾਂ ਤੇਲ ਵਿੱਚ ਛੱਡਾਂਗੇ। ਇਸੇ ਤਰ੍ਹਾਂ ਮੈਂ ਇੱਕ ਇੱਕ ਕਰਕੇ ਸਾਰੇ ਗੋਲ ਗੱਪੇ ਤੇਲ ਵਿੱਚ ਛੱਡਦੀ ਜਾਵਾਂਗੀ। ਤੇਲ ਵਿੱਚ ਛੱਡਦੀ ਸਾਰੇ ਗੋਲ ਗੱਪਾ ਉੱਪਰ ਆ ਰਿਹਾ। ਤੇਲ ਦਾ ਟੈਂਪਰੇਚਰ ਬਿਲਕੁਲ ਸਹੀ ਹੈ। ਜਿਹੜੀ ਨੀਚਲੀ ਸਾਈਡ ਹੈ ਕੱਪੜੇ ਵਾਲੀ, ਉਸਨੂੰ ਹੇਠਾਂ ਆਇਲ ਵਿੱਚ ਹੀ ਪਾਉਣਾ ਹੈ। ਇਹ ਗੱਲ ਦਾ ਧਿਆਨ ਰੱਖਣਾ ਹੈ, ਨਹੀਂ ਤੁਹਾਡੇ ਗੋਲ ਗੱਪੇ ਬਿਲਕੁਲ ਨਹੀਂ ਫੁੱਲਣਗੇ। ਹੁਣ ਮੈਂ ਇੱਕ ਇੱਕ ਕਰਕੇ ਇਸ ਵਿੱਚ ਗੋਲ ਗੱਪੇ ਛੱਡ ਦੇਵਾਂਗੀ। ਤੁਸੀਂ ਜਿੰਨਾ ਕੜਾਹੀ ਵਿੱਚ ਤੇਲ ਲਿਆ, ਉਸ ਦੇ ਹਿਸਾਬ ਨਾਲ ਗੋਲ ਗੱਪੇ ਫਰਾਈ ਕਰ ਸਕਦੇ ਹੋ। ਹੁਣ ਮੈਂ ਇੱਕ ਵਾਰ 'ਚ ਇਸ ਵਿੱਚ ਪੰਜ ਗੋਲ ਗੱਪੇ ਪਾਏ ਸੀ, ਜਿੰਨੇ ਕੁ ਮੈਨੂੰ ਪਰਫੈਕਟ ਲੱਗਦੇ ਸੀ ਪਾਉਣ ਨੂੰ। ਹੁਣ ਮੈਂ ਚੰਗੀ ਤਰ੍ਹਾਂ ਇਸ ਨੂੰ ਇੱਕ ਡੇਢ ਮਿੰਟ ਸੇਕ ਲਿਆ। ਬਹੁਤ ਹੀ ਵਧੀਆ ਇਹਨਾਂ ਦਾ ਕਲਰ ਆਇਆ। ਥੋੜ੍ਹਾ ਜਿਹਾ ਤੇਲ ਜ਼ਿਆਦਾ ਗਰਮ ਸੀ। ਹੁਣ ਮੈਂ ਗੈਸ ਦੀ ਫਲੇਮ ਮੀਡੀਅਮ ਕਰ ਦਿੱਤੀ ਸੀ। ਹੁਣ ਇਸ ਨੂੰ ਦੂਸਰੀ ਸਾਈਡ ਤੋਂ ਵੀ ਗੋਲਡਨ ਜਾਂ ਕ੍ਰਿਸਪੀ ਕਰ ਲਵਾਂਗੇ। ਚੰਗੀ ਤਰ੍ਹਾਂ ਮੈਂ ਗੋਲ ਗੱਪਿਆਂ ਨੂੰ ਦੂਸਰੀ ਸਾਈਡ ਤੋਂ ਵੀ ਬਹੁਤ ਹੀ ਵਧੀਆ ਇਹਨਾਂ ਦਾ ਕਲਰ ਆ ਗਿਆ। ਬਹੁਤ ਹੀ ਵਧੀਆ ਆਪਣੇ ਗੋਲ ਗੱਪੇ ਫੁੱਲੇ ਫੁੱਲੇ ਬਣ ਕੇ ਤਿਆਰ ਹੋਏ ਨੇ। ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਕੱਢ ਕੇ ਦੂਸਰਾ ਬੈਚ ਵੀ ਫਰਾਈ ਕਰ ਲਵਾਂਗੇ। ਇੱਕ ਇੱਕ ਕਰਕੇ ਇਸ ਵਿੱਚ ਛੱਡਦੇ ਜਾਵਾਂਗੇ ਗੋਲ ਗੱਪੇ ਨੂੰ। ਗੋਲ ਗੱਪਾ ਕੜਾਹੀ ਵਿੱਚ ਜਾਂਦੇ ਸਾਰ ਹੀ ਉੱਪਰ ਤੈਰ ਕੇ ਆ ਰਿਹਾ। ਬਹੁਤ ਹੀ ਵਧੀਆ ਆਪਣਾ ਗੋਲ ਗੱਪਿਆਂ ਵਾਲਾ ਆਟਾ ਸੈੱਟ ਹੋਇਆ ਸੀ। ਜਿੰਨਾ ਆਟਾ ਆਪਣਾ ਟਾਈਟ ਹੋਵੇਗਾ, ਗੋਲ ਗੱਪੇ ਆਪਣੇ ਉਨੇ ਹੀ ਪਰਫੈਕਟ ਬਣਨਗੇ। ਹੁਣ ਇਹਨਾਂ ਨੂੰ ਵੀ ਮੈਂ ਚੰਗੀ ਤਰ੍ਹਾਂ ਫੁਲਾ ਲਵਾਂਗੀ। ਜੇਕਰ ਕੋਈ ਪਾਪੜੀ ਬਣ ਜਾਂਦੀ ਹੈ, ਉਸ ਦਾ ਕੋਈ ਡਰ ਨਹੀਂ। ਤੁਸੀਂ ਉਸਨੂੰ ਇਸ ਤਰ੍ਹਾਂ ਦਹੀਂ ਪਾਪੜੀ ਬਣਾ ਕੇ ਵੀ ਖਾ ਸਕਦੇ ਹੋ। ਥੋੜ੍ਹੇ ਜਿਹੇ ਇੱਕ ਦੋ ਮੇਰੇ ਗੋਲ ਗੱਪੇ ਨਹੀਂ ਫੁੱਲੇ ਸੀ, ਥੋੜ੍ਹੇ ਜਿਹੇ ਮੋਟੇ ਵੀ ਹੋ ਜਾਂਦੇ ਨੇ ਕਈ ਵਾਰ ਵੇਲਣ 'ਚ। ਹੁਣ ਗੋਲ ਗੱਪੇ ਮੈਂ ਪਾ ਲਏ ਸੀ। ਸਾਰੇ ਗੋਲ ਗੱਪੇ ਆਪਣੇ ਬਹੁਤ ਹੀ ਵਧੀਆ ਫੁੱਲ ਕੇ ਆ ਰਹੇ ਨੇ। ਹੁਣ ਇਹਨਾਂ ਨੂੰ ਵੀ ਮੈਂ ਚੰਗੀ ਤਰ੍ਹਾਂ ਫਰਾਈ ਕਰ ਲਿਆ ਦੂਸਰੀ ਸਾਈਡ ਤੋਂ। ਹੁਣ ਸਾਰਾ ਇਹਨਾਂ ਦਾ ਐਕਸਟਰਾ ਆਇਲ ਨਿਚੋੜ ਕੇ ਇਹਨਾਂ ਨੂੰ ਇੱਕ ਅਲੱਗ ਪਲੇਟ ਵਿੱਚ ਕੱਢ ਲਵਾਂਗੇ। ਇਸੇ ਤਰ੍ਹਾਂ ਮੈਂ ਸਾਰੇ ਗੋਲ ਗੱਪੇ ਬਣਾ ਕੇ ਤਿਆਰ ਕਰ ਲਵਾਂਗੇ। ਹੁਣ ਮੈਂ ਸਾਰੇ ਗੋਲ ਗੱਪੇ ਬਣਾ ਕੇ ਤਿਆਰ ਕਰ ਲਏ ਸੀ। ਗੋਲ ਗੱਪੇ ਆਪਣੇ ਬਹੁਤ ਹੀ ਵਧੀਆ ਕ੍ਰਿਸਪੀ ਬਣ ਕੇ ਤਿਆਰ ਹੋਏ ਸੀ। ਫੁੱਲੇ ਫੁੱਲੇ ਆਪਣੇ ਗੋਲ ਗੱਪੇ ਬਣੇ ਨੇ, ਬਿਲਕੁਲ ਬਾਜ਼ਾਰ ਵਰਗੇ ਗੋਲ ਗੱਪੇ ਲੱਗ ਰਿਹਾ। ਇਸ ਤਰ੍ਹਾਂ ਦੀਆਂ ਦੋ ਚਾਰ ਪਾਪੜੀਆਂ ਬਣ ਗਈਆਂ ਸੀ। ਇਸ ਨੂੰ ਮੈਂ ਦਹੀਂ ਚਾਟ ਵਿੱਚ ਵਰਤ ਲਵਾਂਗੇ। ਬਹੁਤ ਹੀ ਕ੍ਰਿਸਪੀ ਆਪਣੇ ਗੋਲ ਗੱਪੇ ਬਣ ਕੇ ਤਿਆਰ ਹੋਏ ਸੀ। ਹੁਣ ਮੈਂ ਇਹਨਾਂ ਦੀ ਪਲੇਟਿੰਗ ਕਰਕੇ ਤਿਆਰ ਕਰਾਂਗੀ। ਇੱਧਰ ਆਪਣਾ ਪਾਣੀ ਵੀ ਤਿਆਰ ਹੈ। ਖੱਟਾ ਮਿੱਠਾ ਅਤੇ ਤਿੱਖਾ ਪਾਣੀ, ਦੋਵੇਂ ਪਾਣੀ ਆਪਣੇ ਤਿਆਰ ਹੈ। ਇੱਧਰ ਮੈਂ ਗੋਲ ਗੱਪਿਆਂ ਲਈ ਮਸਾਲਾ ਬਣਾ ਕੇ ਤਿਆਰ ਕਰਿਆ ਹੋਇਆ ਸੀ ਆਲੂ ਅਤੇ ਚਨਿਆਂ ਦਾ। ਤੁਸੀਂ ਕੋਈ ਵੀ ਮਸਾਲਾ ਬਣਾ ਸਕਦੇ ਹੋ। ਹੁਣ ਗੋਲ ਗੱਪਿਆਂ ਨੂੰ ਸਰਵ ਕਰ ਲਵਾਂਗੇ। ਪਾਣੀ ਵਿੱਚ ਮੈਂ ਪਹਿਲਾਂ ਬੂੰਦੀ ਪਾਵਾਂਗੀ। ਬੂੰਦੀ ਮੈਂ ਪਹਿਲਾਂ ਨਹੀਂ ਪਾਈ, ਫਿਰ ਜ਼ਿਆਦਾ ਬੂੰਦੀ ਥੋੜ੍ਹੀ ਜਿਹੀ ਢਿੱਲੀ ਪੈ ਜਾਂਦੀ ਆ। ਹੁਣ ਇਸ ਵਿੱਚ ਇੱਕ ਇੱਕ ਵੱਡਾ ਚਮਚ ਭਰ ਕੇ ਮੈਂ ਬੂੰਦੀ ਦਾ ਐਡ ਕਰਾਂਗੀ। ਜੇਕਰ ਤੁਸੀਂ ਬੂੰਦੀ ਪਾਉਣਾ ਚਾਹੁੰਦੇ ਹੋ, ਪਾ ਸਕਦੇ ਹੋ, ਨਹੀਂ ਇਹਨਾਂ ਨੂੰ ਸਕਿੱਪ ਵੀ ਕਰ ਸਕਦੇ ਹੋ। ਬੂੰਦੀ ਪਾਉਣ ਨਾਲ ਥੋੜ੍ਹਾ ਜਿਹਾ ਪਾਣੀ ਦੇਖਣ ਵਿੱਚ ਵਧੀਆ ਲੱਗਦਾ ਹੈ। ਬਹੁਤ ਹੀ ਵਧੀਆ ਆਪਣਾ ਪਾਣੀ ਬਣ ਕੇ ਤਿਆਰ ਹੋਇਆ ਸੀ। ਵਿੱਚ ਮੈਂ ਕੋਈ ਵੀ ਕਲਰ ਨਹੀਂ ਐਡ ਕਰਿਆ। ਹੁਣ ਚਮਚ ਨਾਲ ਥੋੜ੍ਹਾ ਜਿਹਾ ਪਾਣੀ ਨੂੰ ਹਿਲਾ ਦੇਵਾਂਗੇ। ਇੱਧਰ ਹੁਣ ਗੋਲ ਗੱਪਿਆਂ ਨੂੰ ਸਰਵ ਕਰਾਂਗੇ।
ਗੋਲਗੱਪਾ ਤੋੜ ਲਵਾਂਗੇ ਉਂਗਲੀ ਨਾਲ ਥੋੜ੍ਹਾ ਜਿਹਾ। ਤੁਸੀਂ ਇਸ ਦਾ ਹੋਲ ਆਪਣੇ ਹਿਸਾਬ ਨਾਲ ਕਰ ਸਕਦੇ ਹੋ। ਹੁਣ ਇਸ ਵਿੱਚ ਆਲੂ ਤੇ ਛੋਲਿਆਂ ਵਾਲਾ ਮਸਾਲਾ ਭਰ ਲਵਾਂਗੇ। ਤੁਸੀਂ ਮਸਾਲਾ ਇਸ ਵਿੱਚ ਆਪਣੇ ਹਿਸਾਬ ਨਾਲ ਵੱਧ ਘੱਟ ਭਰ ਸਕਦੇ ਹੋ। ਹੁਣ ਮੈਂ ਇਸ ਵਿੱਚ ਪਹਿਲਾਂ ਥੋੜ੍ਹਾ ਜਿਹਾ ਤਿੱਖਾ ਪਾਣੀ ਪਾਵਾਂਗੀ, ਫਿਰ ਥੋੜ੍ਹਾ ਜਿਹਾ ਮਿੱਠਾ ਪਾਣੀ ਪਾਵਾਂਗੇ। ਤੁਸੀਂ ਜਿਹੜਾ ਤੁਹਾਨੂੰ ਪਾਣੀ ਪਸੰਦ ਆ, ਉਸ ਦੇ ਹਿਸਾਬ ਨਾਲ ਤੁਸੀਂ ਗੋਲਗੱਪਾ ਸਰਵ ਕਰ ਸਕਦੇ ਹੋ। ਹੁਣ ਮੈਂ ਇਸ ਨੂੰ ਪਲੇਟ ਵਿੱਚ ਸਰਵ ਕਰਾਂਗੀ। ਬਹੁਤ ਹੀ ਵਧੀਆ ਆਪਣੇ ਗੋਲਗੱਪੇ ਬਣ ਕੇ ਤਿਆਰ ਹੋਏ ਸੀ। ਜੇਕਰ ਤੁਹਾਨੂੰ ਮੇਰੀ ਇਹ ਗੋਲਗੱਪੇ ਤੇ ਤਿੱਖੇ ਤੇ ਖੱਟੇ ਮਿੱਠੇ ਪਾਣੀ ਦੀ ਰੈਸਪੀ ਥੋੜ੍ਹੀ ਜਿਹੀ ਵਧੀਆ ਲੱਗੀ ਤਾਂ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਵੱਧ ਤੋਂ ਵੱਧ ਲਾਈਕ ਕਰਿਆ ਕਰੋ। ਧੰਨਵਾਦ ਜੀ।